ਬੜਾ ਟਫ ਮੁਕਾਬਲਾ ਹੋਇਆ, ਬੜਾ ਕੁਝ ਵਰਤਣਾ ਹੋਇਆ।
ਹਾਂਜੀ, ਤੇ ਟਫ ਕਰਦਾ ਲੋਕਾਂ ਦਾ ਮਨ। ਲੋਕ ਵੇਖੋ, ਹੁਣ ਤੱਕ ਦਾ ਇਤਿਹਾਸ ਰਿਹਾ ਜੇ ਜਾਂ ਕੋਈ 200 300 ਤੇ ਹਰਿਆ ਜਾਂ 2 300 ਤੇ 400 ਜਿੱਤਿਆ। ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 5 ਤੋਂ 6000 ਦੀ ਲੀਡ ਨਾਲ ਕੋਈ ਬੰਦਾ, ਉਹ ਵੀ ਆਮ ਵਰਕਰ, ਕੋਈ ਲੀਡਰ ਨਹੀਂ। ਬੜੇ ਬੜੇ ਵੱਡੇ ਲੀਡਰ ਸੀਗੇ ਇੱਥੇ ਇਲੈਕਸ਼ਨ ਲੜਦੇ ਸੀਗੇ, ਪਰ ਸੁੱਖੀ ਰੰਧਾਵੇ ਨੂੰ ਕੋਈ ਹਰਾ ਨਹੀਂ ਸਕਿਆ। ਇੱਕ ਆਮ ਜਿਹੇ ਵਰਕਰ ਨੇ, ਇੱਕ ਨਿਮਾਣੇ ਜਿਹੇ ਵਰਕਰ ਨੇ, ਜਿੰਨੇ ਕਦੀ ਨਾ ਮੈਂਬਰੀ ਲੜੀ ਨਾ ਸਰਪੰਚੀ ਲੜੀ।
ਆਮ ਵਰਕਰ ਕਿੱਦਾਂ ਕਹਿੰਦੇ ਹੋ ਤੁਸੀਂ? ਆਮ ਵਰਕਰ ਥੋੜਾ ਡੈਫੀਨੇਸ਼ਨ ਦੱਸ ਦਿਓ ਆਮ ਵਰਕਰ, ਕਿਉਂਕਿ congress ਦੇ ਨਾਲ ਵੀ ਜੁੜੇ ਰਹੇ ਹੋ ਤੁਸੀਂ ਕਿਸੇ ਟਾਈਮ।
ਵੇਖੋ ਜੀ, ਮੈਂ ਤੁਹਾਨੂੰ ਦੱਸਦਾ ਜੀ, ਗੁਰਦੀਪ ਸਿੰਘ ਰੰਧਾਵਾ ਅੱਜ ਤੱਕ ਨਾ ਮੈਂਬਰ ਪੰਚਾਇਤ ਬਣੇ, ਨਾ ਸਰਪੰਚ ਬਣੇ, ਨਾ ਕਿਸੇ ਵੀ ਅਹੁਦੇ ਤੇ ਰਹੇ। ਇਹਦਾ ਮਤਲਬ ਉਹ ਇੱਕ ਵਰਕਰ ਨੇ, ਰਾਈਟ? ਜੇ ਉਹਨਾਂ ਕੋਲ ਕੋਈ ਅਹੁਦਾ ਹੁੰਦਾ ਤਾਂ ਫਿਰ ਆਪਾਂ ਉਹਨੂੰ ਅਹੁਦੇਦਾਰ ਗਿਣ ਸਕਦੇ ਹਾਂ।
ਇਹ ਵੀ ਸ਼ਾਇਦ ਗਿਲਾ ਸੀ ਕਿ ਸ਼ਾਇਦ congress ਵੇਲੇ ਸਰਪੰਚੀ ਨਹੀਂ ਮਿਲੀ ਨਾ।
ਵੇਖੋ ਜੀ, ਸਰਪੰਚੀ ਲੈਣ ਦਾ ਕੋਈ ਨਹੀਂ ਸੀ, ਬਟ ਜੇ ਤੁਸੀਂ ਕਿਸੇ ਵਰਕਰ ਦੀ ਇੱਜ਼ਤ ਨਹੀਂ ਕਰਦੇ, ਮੰਨ ਲਓ ਮੈਂ ਹੀ ਆ, ਸਾਡੀ ਆ, ਅਸੀਂ ਹੁਣ ਸਾਨੂੰ ਸਾਡੇ ਵਰਕਰਾਂ ਨੇ ਜਿਤਾਇਆ ਵਾ, ਅਸੀਂ ਆਪਣੇ ਵਰਕਰਾਂ ਦੀ ਜੇ ਇੱਜ਼ਤ ਨਹੀਂ ਕਰਾਂਗੇ ਤਾਂ ਵਰਕਰ ਸਾਨੂੰ ਜਿਵੇਂ ਉਹਨਾਂ ਨੂੰ ਕਰਾਂਗੇ ਨਹੀਂ ਕਰਨਾ।
ਬਿਲਕੁਲ ਲੱਗਦਾ ਕਿ ਉਹ ਸਰਪੰਚੀ ਅੱਜ ਹਲਕੇ ਦਾ।
ਇਹ 1 ਟੂ 1 ਹੋਣ ਦਾ ਇਹੋ ਗੱਲਬਾਤ ਨਹੀਂ ਹਨਾ, ਉਹ 1 ਟੂ 1 ਦਾ।
ਬਿਲਕੁਲ ਜੀ, ਦੇਖੋ ਤੁਹਾਡੇ ਸਾਹਮਣੇ ਹੀ ਆ। ਅੱਜ ਉਹ ਕਹਿੰਦੇ ਸੀਗੇ ਵੀ ਤੁਹਾਡਾ ਉਹ ਸਮਝ ਨਹੀਂ ਤੁਸੀਂ ਰੱਖਦੇ। ਜਵਾਬ ਤਾਂ ਆਊਗਾ ਹੀ, ਖੂਹ ਦੀ ਆਵਾਜ਼।
ਬਾਬਾ ਨਾਨਕ ਤੋਂ।
ਮੈਂ ਤੁਹਾਨੂੰ ਦੱਸਦਾ ਪਿਆ ਜੀ, ਵੇਖੋ ਇਹਨਾਂ ਨੇ ਮੈਂ ਦੱਸਿਆ ਪਿੰਡ ਚੋਂ ਕੱਢਿਆ ਸੀਗਾ ਵੀ ਨਹੀਂ ਜੀ ਤੁਸੀਂ ਪਿੰਡ ਨਹੀਂ ਸਾਂਭ ਸਕਦੇ। ਅੱਜ dera baba nanak ਦੇ ਲੋਕਾਂ ਨੇ ਇਹਨਾਂ ਨੂੰ ਹਲਕਾ ਦੇ ਦਿੱਤਾ ਤੇ ਉਹਨਾਂ ਨੂੰ ਹਲਕੇ ਚੋਂ ਬਾਹਰ ਕਰਤਾ।
ਬਿਲਕੁਲ ਬਿਲਕੁਲ ਮਨਜੋਤ ਜੀ ਸਾਡੇ
ਇੰਨੇ ਕੁ ਦੇਖ ਲਓ।
ਬਾਬਾ ਨਾਨਕ ਪਹਿਲਾਂ ਲੱਗਦਾ ਡਰ ਦਾ ਮਾਹੌਲ ਹੈਗਾ ਸੀਗਾ ਪਹਿਲਾਂ?
ਨਹੀਂ ਜੀ, ਕੋਈ ਡਰ ਦਾ ਮਾਹੌਲ ਨਹੀਂ ਜੀ, ਬੜੀ ਅਮਨ ਸ਼ਾਂ
2018 ਚ ਇਹਨਾਂ ਜ਼ਮੀਨ ਇਲੈਕਸ਼ਨ ਲੜੀ, ਇਹਨਾਂ ਨੇ 50 FIR ਸਰਪੰਚਾਂ ਦੇ ਕਰਕੇ ਤੇ ਫਿਰ 45,000 ਨਾਲ ਜਿੱਤੀ ਸੀ।
ਆਮ ਲੋਕਾਂ ਦੀ ਜਿੱਤ ਹੋਈ ਆ ਜੀ, ਆਮ ਲੋਕਾਂ ਦੀ ਜਿੱਤ ਆ,
ਮੂੰਹ ਚ ਕੱਢ ਤੈਨੂੰ ਮੈਂ ਪਿੰਡੋਂ ਕਢਾਵਾਂ, ਉਹ ਹਿਸਾਬ ਹੋਇਆ ਇਹਦਾ।
ਹੈਂ
ਜ਼ਬਾਨ ਕਹਿੰਦੀ ਤੂੰ ਮੈਨੂੰ ਮੂੰਹ ਚ ਕੱਢ ਤੈਨੂੰ ਮੈਂ ਪਿੰਡੋਂ ਕਢਾਵਾਂ, ਉਹ ਹਿਸਾਬ
ਆਮ ਲੋਕਾਂ ਦੀ ਜਿੱਤ ਆ ਜੀ, ਆਮ ਲੋਕਾਂ ਦੀ ਜਿੱਤ,
ਹਾਂ ਹਾਂ,
ਹੋਇਆ ਇਹਦਾ।
ਸਰਕਾਰ ਦੀ ਨੀਤੀਆਂ ਦੀ ਜਿੱਤ ਆ ਜੀ।
ਮਾੜੀ ਜ਼ਬਾਨ।
ਇਹਨਾਂ ਨੇ ਕਿਤੇ ਇਲੈਕਸ਼ਨ 'ਚ ਪਿੰਡੋਂ ਕੱਢਿਆ ਸੀਗਾ ਨਾ, ਅੱਜ ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਹਲਕੇ 'ਚੋਂ ਕੱਢ ਕੇ ਦਿਖਾਤਾ।
ਕਿਆ ਬਾਤ ਹੈ ਜੀ, ਆਮ ਆਦਮੀ ਪਾਰਟੀ।
ਮਨਜੋਤ।